ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਕੱਚੇ ਅੰਬਾਂ ਦਾ ਖੱਟਾ ਮਿੱਠਾ ਅਚਾਰ, ਜੋ ਕਿ ਦਸ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਗਰਮੀਆਂ ਆ ਰਹੀਆਂ, ਗਰਮੀਆਂ ਦੀ ਬਹੁਤ ਹੀ ਵਧੀਆ ਰੈਸਿਪੀ ਆ, ਬਹੁਤ ਹੀ ਸਵਾਦ ਬਣਦਾ ਇਹ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹਦੇ ਲਈ ਮੈਂ ਇੱਥੇ ਇੱਕ ਕੜਾਈ ਲਈ ਆ। ਕੜਾਈ ਦੇ ਵਿੱਚ ਮੈਂ ਪਾ ਰਹੀ ਹਾਂ ਦੋ ਚਮਚ ਤੇਲ। ਤੇਲ ਤੁਸੀਂ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਆ, ਪਰ ਮੈਂ ਇੱਥੇ ਜਿਹੜਾ ਹੈ ਉਹ ਰਿਫਾਇੰਡ ਤੇਲ ਵਰਤ ਰਹੀ ਹਾਂ। ਫਿਰ ਇਹਦੇ ਵਿੱਚ ਮੈਂ ਪਾਉਂਗੀ ਇੱਕ ਚਮਚ ਜੀਰਾ, ਇੱਕ ਚਮਚ ਸੌਂਫ, ਇੱਕ ਚਮਚ ਕਲੌਂਜੀ, ਇੱਕ ਚਮਚ ਹੀ ਮੇਥੀ ਦਾਣਾ ਅਤੇ ਇੱਕ ਚੌਥਾਈ ਚਮਚ ਸਰ੍ਹੋਂ ਦੇ ਦਾਣੇ। ਅਤੇ ਫਿਰ ਇਹਨੂੰ ਆਪਾਂ ਜਿਹੜਾ ਉਹ ਭੁੰਨਾਂਗੇ ਥੋੜ੍ਹਾ ਜਿਹਾ ਘੱਟ ਗੈਸ 'ਤੇ, ਹਲਕਾ ਜਿਹਾ ਆਪਾਂ ਇੱਕ ਕੁ ਮਿੰਟ ਲਈ ਭੁੰਨਣਾ ਇਹਨੂੰ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਮੈਂ ਕੱਚਾ ਅੰਬ ਲਿਆ ਸੀ, ਜਿਹਨੂੰ ਮੈਂ ਕੱਟ ਲਿਆ ਆ। ਭਾਰ ਦੇ ਵਿੱਚ ਦੋ ਸੌ ਨੱਬੇ ਗ੍ਰਾਮ ਆ ਅਤੇ ਇਹਨੂੰ ਮੈਂ ਲੰਬਾ ਲੰਬਾ ਇੱਦਾਂ ਕੱਟ ਲਿਆ ਆ। ਅਤੇ ਹੁਣ ਇਹਨੂੰ ਸਾਰੇ ਚੀਜ਼ਾਂ ਨੂੰ ਮਿਲਾ ਲੈਣਾ ਹੈ। ਇਹ ਦੇਖੋ, ਸਾਰਾ ਇਹਦੇ ਉੱਤੇ ਲੱਗ ਗਿਆ ਹੈ ਅੰਬ ਦੇ ਉੱਤੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ, ਜਿੰਨੀ ਕੁ ਜ਼ਰੂਰਤ ਹੋਈ। ਇਹ ਦੇਖੋ, ਬਸ ਇੰਨਾ ਕੁ ਪਾਉਣਾ ਹੈ ਕਿ ਆਪਣੇ ਅੰਬ ਜਿਹੜੇ ਆ ਥੋੜ੍ਹੇ ਡੁੱਬ ਜੇ ਜਾਣ। ਇਹ ਦੇਖੋ, ਮੈਂ ਥੋੜ੍ਹਾ ਹੀ ਪਾਇਆ। ਹੁਣ ਬਸ ਇਹਨੂੰ ਆਪਾਂ ਥੋੜ੍ਹਾ ਪਕਾਵਾਂਗੇ ਥੋੜ੍ਹਾ ਦੇਰ। ਫਿਰ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਇੱਕ ਸੌ ਪੰਤਾਲੀ ਗ੍ਰਾਮ ਸ਼ੱਕਰ ਐਡ ਕਰਾਂਗੇ। ਤੁਸੀਂ ਇਹਦੀ ਜਗ੍ਹਾ 'ਤੇ ਗੁੜ ਵੀ ਐਡ ਕਰ ਸਕਦੇ ਆ, ਮੈਂ ਸ਼ੱਕਰ ਐਡ ਕਰਤੀ ਇੱਕ ਸੌ ਪੰਤਾਲੀ ਗ੍ਰਾਮ, ਜਾਂ ਫਿਰ ਤੁਸੀਂ ਇਹਦੀ ਜਗ੍ਹਾ 'ਤੇ ਖੰਡ ਵੀ ਵਰਤ ਸਕਦੇ ਆ, ਪਰ ਸ਼ੱਕਰ ਦੇ ਨਾਲ ਹੋਰ ਵੀ ਜ਼ਿਆਦਾ ਸਵਾਦ ਬਣਦਾ ਆ ਇਹ ਅਚਾਰ। ਫਿਰ ਦੋ ਚਮਚ ਮੈਂ ਇੱਥੇ ਲੂਣ ਪਾਏ ਆ, ਤੁਸੀਂ ਸਵਾਦ ਅਨੁਸਾਰ ਲੂਣ ਪਾ ਸਕਦੇ ਆ। ਇੱਕ ਚੌਥਾਈ ਚਮਚ ਗਰਮ ਮਸਾਲਾ, ਇੱਕ ਚਮਚ ਆਮਚੂਰ ਪਾਊਡਰ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਸਵਾਦ ਅਨੁਸਾਰ ਅਤੇ ਇੱਕ ਚਮਚ ਅਨਾਰਦਾਨਾ ਪਾਊਡਰ ਪਾ ਕੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਲਿਆ ਹੈ। ਅਤੇ ਇਹਨੂੰ ਜਿਹੜਾ ਆਪਾਂ ਵਧੀਆ ਤਰੀਕੇ ਨਾਲ ਪਕਾਉਣਾ ਹੈ ਤਾਂ ਜਿਹੜੇ ਅੰਬ ਆ ਉਹ ਨਰਮ ਹੋ ਜਾਣ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਦੇਖੋ, ਹੁਣ ਮੈਂ ਇੱਥੇ ਅੰਬ ਚੈੱਕ ਕਰ ਰਹੀ ਹਾਂ, ਅੰਬ ਆਲਮੋਸਟ ਪੱਕ ਗਏ ਆ, ਥੋੜ੍ਹੇ ਜਿਹੇ ਹੋਰ ਪਕਾ ਲੈਂਦੇ ਆ। ਅੰਬ ਜਿਹੜੇ ਉਹ ਨਰਮ ਕਰ ਲੈਣੇ ਆ ਆਪਾਂ, ਕਿਉਂਕਿ ਕੱਚੇ ਅੰਬ ਹੁੰਦੇ ਆ, ਸੋ ਇਸ ਲਈ ਨਰਮ ਕਰ ਲੈਣੇ ਆ। ਬਹੁਤ ਹੀ ਝਟਪਟ ਬਣ ਜਾਂਦਾ ਆ, ਹਰ ਇੱਕ ਨੂੰ ਪਸੰਦ ਹੁੰਦੇ ਆ ਅੰਬ। ਅੰਬਾਂ ਦਾ ਅਚਾਰ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਅਤੇ ਤੁਸੀਂ ਇਹਨੂੰ ਦੋ ਤੋਂ ਤਿੰਨ ਮਹੀਨੇ ਦੇ ਲਈ ਆਰਾਮ ਦੇ ਨਾਲ ਸਟੋਰ ਕਰ ਸਕਦੇ ਆ। ਇਹ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਾਣੇ ਬਣਾ ਸਕਣ। ਇਹ ਦੇਖੋ, ਹੁਣ ਇਹ ਗਾੜਾ ਹੋ ਗਿਆ ਹੈ ਅਤੇ ਪਿਆ ਪਿਆ ਹੋਰ ਵੀ ਗਾੜਾ ਹੋ ਜਾਣਾ ਹੈ, ਇਸ ਲਈ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਅਤੇ ਇਹਨੂੰ ਆਪਾਂ ਕਿਸੇ ਵੀ ਭਾਂਡੇ 'ਚ ਕੱਢ ਲੈਣਾ ਹੈ ਜਿਹਦੇ ਵਿੱਚ ਤੁਸੀਂ ਰੱਖਣਾ ਚਾਹੋ। ਮੈਂ ਫਿਲਹਾਲ ਤੁਹਾਨੂੰ ਇਹ ਭਾਂਡੇ 'ਚ ਕੱਢ ਕੇ ਦਿਖਾ ਰਹੀ ਹਾਂ, ਤੁਸੀਂ ਕੋਈ ਵੀ ਡੱਬੇ 'ਚ ਇਹਨੂੰ ਸਟੋਰ ਕਰ ਸਕਦੇ ਆ। ਦੋ ਤੋਂ ਤਿੰਨ ਮਹੀਨੇ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹੈ। ਇਹ ਆਪਣਾ ਅੰਬ ਦਾ ਅਚਾਰ ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।